ਅਕਸਰ ਖਬਰਾਂ ਦੀਆਂ ਸੁਰਖੀਆਂ ਬਣਦੇ ਨੇ ਕਿ ਫਾਈਨੈਂਸ ਕੰਪਨੀ ਵੱਲੋਂ ਭੋਲੇ ਭਾਲੇ ਲੋਕਾਂ ਨਾਲ ਧੋਖਾ ਕੀਤਾ ਗਿਆ ਤੇ ਉਹਨਾਂ ਦੀ ਕਮਾਈ ਨੂੰ ਲੈ ਕੇ ਉਹ ਹੋ ਗਈ ਫਰਾਰ। ਨੰਗਲ ਅੱਡਾ ਮਾਰਕੀਟ ਵੇਖ ਕੇ ਅੱਜ ਲੋਕਾਂ ਦਾ ਭਾਰੀ ਜਮਾਵੜਾ ਦੇਖਣ ਨੂੰ ਮਿਲਿਆ। ਜਦੋਂ ਕਿ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਇੱਕ ਫਾਈਨੈਂਸ ਕੰਪਨੀ ਜੋ ਕਿ ਕੁਝ ਦਿਨ ਪਹਿਲਾਂ ਹੀ ਖੁੱਲੀ ਹੈ, ਉਹਨਾਂ ਵੱਲੋਂ 2700 ਰੁਪਏ ਦਾ ਫਾਈਲ ਚਾਰਜ ਲੈਣ ਤੋਂ ਬਾਅਦ ਉਹਨਾਂ ਨੂੰ ਜ਼ਰੂਰਤ ਮੁਤਾਬਕ ਲੋਨ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਦਿਨ ਉਹਨਾਂ ਨੂੰ ਉਹਨਾਂ ਦੀ ਮੰਗ ਦੇ ਮੁਤਾਬਿਕ ਲੋਨ ਦੇ ਦਿੱਤਾ ਜਾਵੇਗਾ। ਪਰ ਜਦੋਂ ਉਹਨਾਂ ਨੇ ਅੱਜ ਦਫ਼ਤਰ ਆ ਕੇ ਵੇਖਿਆ ਤਾਂ ਕੋਈ ਵੀ ਕਰਮਚਾਰੀ ਮੌਜੂਦ ਨਹੀਂ ਸੀ, ਜਿਸ ਦੇ ਚਲਦਿਆਂ ਉਹਨਾਂ ਨੂੰ ਭਾਰੀ ਚਿੰਤਾ ਸਤਾਉਣ ਲੱਗੀ ਹੈ। ਦੂਜੇ ਪਾਸੇ ਫਾਈਨੈਂਸ ਕੰਪਨੀ ਚਲਾਉਣ ਵਾਲੇ ਵਿਅਕਤੀ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਦਫ਼ਤਰ ਬੰਦ ਨਹੀਂ ਕੀਤਾ ਗਿਆ ਹੈ, ਉਹ ਕਿਤੇ ਬਾਹਰ ਗਏ ਨੇ ਤੇ ਜਲਦ ਹੀ ਦਫ਼ਤਰ ਵਿੱਚ ਆਉਣਗੇ ਤੇ ਲੋਕਾਂ ਨੂੰ ਬਣਦਾ ਲੋਨ ਦਿੱਤਾ ਜਾਵੇਗਾ। ਹੁਣ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਭੋਲੇ ਭਾਲੇ ਲੋਕਾਂ ਨਾਲ ਠੱਗੀ ਹੋਈ ਹੈ ਜਾਂ ਉਹਨਾਂ ਦੀ ਕੀਮਤੀ ਕਮਾਈ ਬਚ ਗਈ ਹੈ। ਦੂਜੇ ਪਾਸੇ ਗੁਰੂ ਤੇਗ ਬਹਾਦਰ ਮਾਰਕੀਟ ਦੇ ਗੁਰਦੀਪ ਸਿੰਘ ਬਾਵਾ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਉਹ ਉਹਨਾਂ ਨਾਲ ਧੋਖਾ ਨਹੀਂ ਹੋਣ ਦੇਣਗੇ। ਤੁਸੀਂ ਸੁਣੋ ਕੀ ਕਿਹਾ ਮੌਕੇ ਤੇ ਮੌਜੂਦ ਲੋਕਾਂ ਨੇ ਤੇ ਕੀ ਕਿਹਾ ਗੁਰਦੀਪ ਸਿੰਘ ਬਾਵਾ ਨੇ। ਇਸ ਸੰਬੰਧੀ ਜਦੋਂ ਡੀਸੀ ਰੂਪਨਗਰ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਫਾਈਨੈਂਸ ਕੰਪਨੀਆਂ ਲਈ ਮਾਪਦੰਡ ਤੈਅ ਕੀਤੇ ਗਏ ਨੇ, ਅਗਰ ਭੋਲੇ ਭਾਲੇ ਲੋਕਾਂ ਨਾਲ ਧੋਖਾ ਹੁੰਦਾ ਹੈ ਤਾਂ ਇਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੁਸੀਂ ਸੁਣੋ ਕੀ ਕਿਹਾ ਡੀਸੀ ਪ੍ਰੀਤੀ ਯਾਦਵ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅਸੀਂ ਲੋਨ ਕਰਾਉਣ ਆਏ ਹੈ, ਕਹਿੰਦੇ 2700 ਰੁਪਈਆ ਲੱਗਣਾ, ਚਾਹੇ 50 ਦਾ ਚਾਹੇ ਲੱਖ ਦਾ। ਫਿਰ ਅਸੀਂ ਕਰਾ ਲਿਆ, ਅਸੀਂ 2700 ਦੇਤਾ, ਫਿਰ 5500 ਰੁਪਈਆ ਮੰਗਣ ਲੱਗਿਆ, ਅਸੀਂ 3000 ਦੇਤਾ। ਇਹ ਸਾਡੇ ਪੈਸੇ ਗਏ ਵੇ, ਕਹਿੰਦੇ ਬੁੱਧਵਾਰ ਪੈ ਜਾਊਗੀ ਪੇਮੈਂਟ। ਇਹ ਪਤਾ ਲੱਗਾ ਹੁਣ ਪੇ ਹੈ ਨਹੀਂ, ਹੁਣ ਇੱਥੇ ਹੈ ਨਹੀਂ, ਨੱਠ ਗਏ, ਵੀ ਨਹੀਂ ਮਿਲਿਆ। ਮੁੰਡੇ ਫੋਨ ਕਰਿਆ ਕਰਦੇ ਪਏ, ਅਸੀਂ ਆਇਆ ਕਰਦੇ ਆ ਜਿਹੜੇ ਰੱਖੇ।
ਅੱਛਾ, ਕਿਆ ਕਹਿੰਦੇ? ਰੱਖੇ?
ਹਾਂ।
ਹੋਰ ਬੰਦੇ ਵੀ ਆਏ ਥੇ?
ਹਾਂ, ਕਾਫੀ ਬੰਦੇ ਆਏ।
ਚਲੇ ਗਏ?
ਕਹਾਣੀ ਇਹ ਜੀ, ਇੱਥੇ ਬੰਦਾ ਬੰਦਾ ਦੱਸ ਦਿੰਦਾ ਵੀ ਇਹ ਤਾਂ ਲੋਨ ਦੇਣਾ ਤੁਹਾਨੂੰ ਵੀ ਆਪਣਾ 10% ਤੇ ਜਾਂ 12% ਤੇ ਕੱਟ ਕੇ ਤੁਹਾਨੂੰ ਪੈਸੇ ਆਪਣੇ ਦੇ ਦੇਣੇ। ਤੇ ਉਹਦੇ ਬਾਅਦ ਲੋਕਾਂ ਦੇ 2700 ਰੁਪਏ ਜਮ੍ਹਾਂ ਕਰਾ ਲਿਆ। ਤੇ ਉਹਦੇ ਬਾਅਦ ਪੈਸੇ ਕਹਿੰਦਾ ਹਫ਼ਤਾ 10 ਦਿਨ ਦਾ ਟਾਈਮ ਦੇਣਾ, ਉਹਦੇ ਬਾਅਦ ਵੀ ਤੁਸੀਂ ਆਪਣਾ ਲੈ ਲਿਓ 10 ਦਿਨ ਬਾਅਦ। ਬਸ ਉਹ ਫਿਰ ਆਪਣਾ ਪੈਸੇ ਇਕੱਠੇ ਕਰਕੇ ਲੋਕਾਂ ਦੇ ਆ ਹੁਣ ਫਰਾਰ ਹੋ ਗਿਆ। ਤਿੰਨ ਚਾਰ ਚਾਰ ਪੰਜ ਦਿਨ 'ਚ ਹੀ ਕਾਫੀ ਪੈਸੇ ਲਏ ਆ ਲੋਕਾਂ ਦੇ।
ਹੁਣ ਕੋਈ ਨਹੀਂ ਇੱਥੇ ਹੈਗਾ?
ਹੁਣ ਉਹ ਕਾਗਜ਼ ਪੱਤਰ ਵਿੱਚ ਹੈਗੇ ਵੀ ਛੱਡ ਗਿਆ, ਕਾਰਡ ਕੂਡ ਵਗੈਰਾ। ਬਾਕੀ ਹੁਣ ਆਪ ਪੈਸੇ ਲੈ ਗਿਆ ਵਾ। ਵੀ ਥੋੜ੍ਹੇ ਥੋੜ੍ਹੇ ਬੰਦਿਆਂ ਦੇ ਮਿਲ ਗਏ ਪੈਸੇ, ਵਿੱਚ ਐ ਨਹੀਂ ਮਿਲੇ, ਵਿਚਾਰੇ ਘੁੰਮਿਆ ਕਰਦੇ ਇੱਦਾਂ ਹੀ। ਹੁਣ ਲੋਕ ਆਇਆ ਕਰਦੇ, ਦੇਖੋ ਤਾਂ ਆ ਵੀ ਖੜੇ ਵੇ ਇੱਧਰ ਆ ਭਾਈ ਸਾਹਿਬ, ਇਹਨਾਂ ਨਾਲ ਗੱਲ ਕਰ ਲਓ।
ਇਹਨਾਂ ਨੇ ਕਿਹਾ ਜੀ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ ਤੇ ਅਸੀਂ ਤੁਹਾਨੂੰ 5 ਲੱਖ ਦਾ ਲੋਨ ਦੇਵਾਂਗੇ।
ਕੁਝ ਪੈਸੇ ਪਹਿਲਾਂ ਵੀ ਲੈਂਦੇ ਆ?
ਹਾਂ, 2700 ਰੁਪਏ ਲਿਆ ਜੀ।
ਲੈ ਲਿਓ।
ਅੱਜ ਦਿੱਤਾ ਤੇ 45,000 ਦੀ ਆਫਰ ਇਹਨੇ ਬਾਅਦ ਚ ਕੀਤੀ। ਜੇ ਨੂੰ ਅਸੀਂ 45,000 ਜਮ੍ਹਾਂ ਕਰਾਉਣਾ ਤਾਂ ਜੇ ਨੂੰ ਨੱਠੇ ਲੈ।
ਹੁਣ ਇੱਥੇ ਆ ਕੇ ਕਿਆ ਦੇਖਿਆ ਤੁਸੀਂ?
ਹੁਣ ਅਸੀਂ ਦੇਖਿਆ ਦੁਕਾਨ ਬੰਦ ਹੈ।
ਨੁਕਸਾਨ ਹੋਇਆ ਤੁਹਾਡਾ?
ਉਹ ਸਾਢੇ 2700 ਰੁਪਏ ਦਾ ਹੈ।
ਓਕੇ।
ਉਹ ਜਦੋਂ ਮੈਨੂੰ ਪਤਾ ਲੱਗਿਆ, ਮੈਂ ਆਇਆ ਸੀ ਇਹ ਬੰਦਿਆਂ ਕੋਲ, ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ, ਭਾਈ ਜਿਹੜਾ ਜਿਨ੍ਹਾਂ ਦੇ ਪੈਸੇ ਲਏ, ਇੱਕ ਬੰਦੇ ਦਾ 7700 ਰੁਪਏ ਸੀ, ਉਹ ਵਾਪਸ ਕਰਾਇਆ, ਇੱਕ ਦਾ 2700 ਸੀ, ਉਹ ਵਾਪਸ ਕਰਾਇਆ। ਤੇ ਬਾਕੀ ਹੁਣ ਪਤਾ ਲੱਗੂਗਾ ਜੋ ਉਹ ਤਾਂ ਕਹਿ ਰਹੇ ਅਸੀਂ ਆ ਰਹੇ ਆ। ਮੈਂ ਉਹਨਾਂ ਨਾਲ ਗੱਲ ਕੀਤੀ ਹੁਣ ਵੀ, ਉਹ ਕਹਿੰਦੇ ਅਸੀਂ ਆ ਰਹੇ ਆ, ਅਸੀਂ ਕੋਈ ਠੱਗੀ ਨਹੀਂ ਕੀਤੀ, ਅਸੀਂ ਲੋਕਾਂ ਦੇ ਲੋਨ ਕਰਾਉਣ ਵਾਸਤੇ ਗਏ ਹੋਏ, ਅਸੀਂ ਆ ਰਹੇ ਆ। ਬਾਕੀ ਮੌਕੇ ਤੇ ਸਾਡੇ ਵਾਲੇ ਹੋਰ ਬੰਦਿਆਂ ਦੇ ਪੈਸੇ ਹੀ, ਉਹਨਾਂ ਦੀ ਗੱਡੀ ਵੀ ਗਿਰਵੀ ਖੜੀ ਕੀਤੀ ਹੋਈ ਉਹਨਾਂ ਦੀ। ਐਦਾਂ ਦੀ ਕੋਈ ਗੱਲ ਨਹੀਂ ਹੈ। ਜੇ ਹੋਊਗਾ, ਆਪਾਂ ਗੱਡੀ ਥਾਣੇ ਪੇਸ਼ ਕਰਕੇ ਅਗਲੇ ਲੋਕਾਂ ਦੇ ਪੈਸੇ ਵਾਪਸ ਕਰਾਵਾਂਗੇ।
ਇਹਦੇ 'ਚ ਜੋ ਵੀ ਕੰਪਲੇਂਟ ਆਉਂਦੀ ਹੈ, ਪ੍ਰੋਪਰ ਸਖਤੀ ਹੁੰਦੀ ਹੈਗੀ। ਆਰਬੀਆਈ ਦੀ ਗਾਈਡਲਾਈਨਸ ਹੈਗੀਆਂ, ਜਿਹੜੇ ਫਾਈਨੈਂਸ ਵਾਲੇ ਹੁੰਦੇ ਹੈਗੇ, ਮਨੀ ਲੈਂਡਰਸ ਦੇ ਰੂਲ ਬਣੇ ਹੋਏ ਹੈ। ਇਹਦੇ ਨਾਲ ਨਾਲ ਕੋਰਟ 'ਚ ਵੀ ਪ੍ਰੋਵੀਜ਼ਨ ਹੈਗੇ, ਸਾਡੇ ਆਈਪੀਸੀ, ਸੀਆਰਪੀਸੀ ਜੋ ਹੁਣ ਬੀਐਨਐਸ ਹੋ ਗਏ ਹੈ, ਉਹਨਾਂ 'ਚ ਵੀ ਪ੍ਰੋਵੀਜ਼ਨ ਹੈਗਾ। ਤਾਂ ਜਿੱਥੇ ਵੀ ਕੰਪਲੇਂਟ ਆਉਂਦੀ ਹੈ, ਉਹਦੀ ਅਸੀਂ ਪ੍ਰੋਪਰ ਧਿਆਨ 'ਚ ਲਾਂਦਾ ਹੈਗਾ। ਮੇਰੇ ਧਿਆਨ 'ਚ ਨਹੀਂ ਸੀਗਾ। ਇੱਥੇ ਐਸਡੀਐਮ ਵੀ ਹੈ, ਡੀਐਸਪੀ ਸਾਹਿਬ ਵੀ ਹੈਗੇ, ਸਾਰਾ ਮਹਿਕਮਾ ਹੈਗਾ। ਇਹਦੀ ਪ੍ਰੋਪਰ ਅਸੀਂ ਕਾਰਵਾਈ ਕਰਾਂਗੇ। Let us check.
ਖੇਤੀ।